ਪੂਰਾ ਸਿੱਕਾ ਚੱਲਦਾ ਏ ਯਾਰਾਂ ਦੀ ਯਾਰੀ ਦਾ। ਇਕ ਤੇਰੀ ਦੀਵਾਨਗੀ ਨੀ ਮੈਨੂੰ ਦੂਜਾ ਸ਼ੌਂਕ ਸਰਦਾਰੀ ਦਾ। ਇਕ ਤੇਰੀ ਦੀਵਾਨਗੀ ਨੀ ਮੈਨੂੰ ਦੂਜਾ ਸ਼ੌਂਕ ਸਰਦਾਰੀ ਦਾ।
ਸੁਣ ਲੈ ਤੂੰ ਗੱਲ, ਆ ਜਾ ਮੇਰੇ ਵੱਲ, ਤੂੰ ਤੇ ਪਹਿਲੋਂ ਹੀ ਜਾਣਦੀ ਕਿ ਮੈਂ ਤੇਰਾ ਦੀਵਾਨਾ, ਹੁਣ ਤੂੰ ਹੀ ਨਹੀਂ ਪਹਿਚਾਨਾ। ਮੇਰਾ ਨੀ ਕਸੂਰ, ਇਹੀ ਆ ਮੇਰਾ ਉਸੂਲ। ਦਿਨ ਰਾਤ ਐਸ਼ ਅਸੀਂ ਕਰਦੇ ਬਥੇਰੀ, ਜਿੱਥੇ ਨਾ ਚੱਲੇ ਸਾਡੀ ਉਹ ਦੁਨੀਆ ਏ ਕਿਹੜੀ। ਜੱਗ 'ਚ ਐ ਟੌਰ ਸਾਡੀ, ਚੱਲੇ ਸਰਦਾਰੀ, ਕੀ ਸਫਾਰੀ ਕੀ ਫਰਾਰੀ, ਮੈਂ ਤਾਂ ਤੇਰੇ ਲਈ ਲਿਆਊਂ, ਇਹੀ ਮੇਰੀ ਐ ਗਰਾਰੀ।
ਵੈਲੀ ਯਾਰ ਰਹਿਣ ਤਿਆਰ, ਕਹਿਣ ਮੌਤ ਨੂੰ ਮਾਸੀ ਨੀ। ਪੂਰੀ ਏ ਤੜੀ ਰੱਖਣ ਮੁੱਛ ਖੜੀ, ਨਾਲ ਕਈ ਯਾਰ ਸਿਆਸੀ ਨੀ। ਕੋਈ ਡਰ ਨੀ ਕਿਸੇ ਨੂੰ ਚੰਦਰੀ ਮੌਤ ਪਿਆਰੀ ਦਾ। ਇਕ ਤੇਰੀ ਦੀਵਾਨਗੀ ਨੀ ਮੈਨੂੰ ਦੂਜਾ ਸ਼ੌਂਕ ਸਰਦਾਰੀ।